ਅੰਮ੍ਰਿਤਸਰ ਦੇ ਮਜੀਠਾ ਰੋਡ ਇੰਦਰਾ ਕਲੋਨੀ ਵਿਖੇ ਉਸ ਵੇਲੇ ਮਾਹੌਲ ਕਾਫੀ ਗਰਮਾ ਗਿਆ, ਜਦੋਂ DJ ਤੇ ਭੰਗੜਾ ਪਾ ਰਹੇ ਨੌਜਵਾਨਾਂ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ ਅਤੇ ਗੁਆਂਢੀਆਂ ਵੱਲੋਂ ਰੋਕਣ ਤੇ ਨੌਜਵਾਨਾਂ ਵੱਲੋਂ ਆਪਣੇ ਹੀ ਗੁਆਂਢੀ ਉੱਪਰ ਸ਼ਰੇਆਮ ਕੁਰਸੀਆਂ, ਇੱਟਾਂ, ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਜਿਸ ਦੌਰਾਨ ਕੁਝ ਲੋਕ ਕਾਫੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਨ੍ਹਾਂ ਨੂੰ ਪੁਲਿਸ ਵੱਲੋਂ ਸ਼ਿਕਾਇਤ ਦਰਜ ਕਰਵਾਈ ਅਤੇ ਪੁਲਿਸ ਨੇ ਮਾਮਲਾ ਦਰਜ ਕੀਤਾ ਗਿਆ। ਇਸ ਮੌਕੇ ਤੇ ਪੀੜਤ ਜਤਿੰਦਰ ਸਿੰਘ ਅਤੇ ਭੋਲੀ ਨੇ ਦੱਸਿਆ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਇੱਕ ਪ੍ਰੋਗਰਾਮ ਚੱਲ ਰਿਹਾ ਸੀ, ਜਿਸ ਦੌਰਾਨ DJ ਤੇ ਕੁਝ ਲੋਕ ਭੰਗੜਾ ਪਾ ਰਹੇ ਸੀ ਅਤੇ ਉਹਨਾਂ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ। ਜਿਸ ਦੌਰਾਨ ਉਹਨਾਂ ਨੂੰ ਹਵਾਈ ਫਾਇਰਿੰਗ ਕਰਨ ਤੋਂ ਰੋਕਿਆ ਤਾਂ ਉਹਨਾਂ ਨੇ ਗੁੱਸੇ ਵਿੱਚ ਆ ਕੇ ਉਹਨਾਂ ਤੇ ਅਤੇ ਉਹਨਾਂ ਦੇ ਪਰਿਵਾਰ ਦੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੌਰਾਨ ਉਹਨਾਂ ਉੱਪਰ ਕੁਰਸੀਆਂ, ਰੋੜਿਆਂ ਦੇ ਨਾਲ ਹਮਲਾ ਕੀਤਾ, ਜਿਸ ਵਿੱਚ ਕਾਫੀ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ। ਇਸ ਸੰਬੰਧੀ ਜਦ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਮੇਰਾ ਨਾਮ ਸ਼ਮੀ ਹੈਗਾ ਏ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਇੰਦਰਾ ਕਲੋਨੀ ਮਜੀਠਾ ਰੋਡ ਦਾ ਰਹਿਣ ਵਾਲਾ ਹੈਗਾ ਏ ਸਰ।
ਕੀ ਮਾਮਲਾ ਜਿਹੜਾ ਰਾਤੀ
ਤੇ ਮਾਮਲਾ ਇਹ ਸੀ, DJ ਡੂਜੇ ਲਾਇਆ ਉਹਨਾਂ ਨੇ ਗਲੀ ਵਿੱਚ ਆਪਣਾ, ਤੇ ਅਸੀਂ ਤੇ ਘਰਾਂ ਘਰਾਂ 'ਚ ਬੈਠੇ ਹੋਏ, ਆਪਣੇ ਆਂਢੀ ਗੁਆਂਢੀ ਤੇ ਹੈਗੇ, ਅਸੀਂ ਆਪਣੇ ਘਰ 'ਚ ਬੈਠੇ ਵੀ ਸਾਨੂੰ ਪਤਾ ਵੀ ਇਹ ਕਿਹੋ ਜਿਹੇ ਕੰਮ ਕਰਦੇ ਪੁੱਠੇ ਸਿੱਧੇ, ਤਾਂ ਕਰਕੇ ਆਪਾਂ ਇਹਨਾਂ ਨਾਲ ਇੰਨਾ ਇੰਟਰਫੇਅਰ ਇੰਟਰਸਟ ਨਹੀਂ ਲੈਂਦੇ ਇਹਨਾਂ 'ਚ। ਤੇ ਬਸ ਇਹ ਸੀ ਵੀ ਇਹਨਾਂ ਆਪਣਾ ਅੰਦਰ ਬੈਠੇ ਆ, ਵੱਡਾ ਬ੍ਰਦਰ ਜੋਬ ਤੋਂ ਆਇਆ ਸੀ ਤੇ ਉਹਨਾਂ ਨੇ ਕਿਤੇ ਟਾਕਿੰਗ ਕੀਤੀ ਵੀ ਯਾਰ ਫਾਇਰਿੰਗ ਨਾ ਕਰੋ, ਨਾ ਕਰੋ, ਨਹੀਂ ਕਿਸੇ ਦੇ ਲੱਗ ਜੂਗੀ। ਬਸ ਉਹਨਾਂ ਨੇ ਇਹੋ ਇਸ਼ੂ ਬਣਾ ਲਿਆ ਵੀ ਸਾਨੂੰ ਕਿਹਾ ਕਿਉਂ। ਉਹ ਦੇ ਫਿਰ ਬੋਤਲਾਂ ਦੇ ਬੋਤਲਾਂ ਬੂਹੇ ਭੰਨਣ ਦੇ ਪਏ, ਬੂਹਿਆਂ ਦੇ ਮਾਰੀਆਂ, ਬਾਰੀਆਂ ਭੰਨਤੀਆਂ, ਸ਼ੀਸ਼ੇ ਤੋੜੇ ਉਹਨਾਂ ਨੇ ਤੇ ਕਾਫੀ ਮਤਲਬ ਨੁਕਸਾਨ ਕੀਤਾ ਹੈ ਘਰ 'ਚ ਵੀ, ਤੇ ਕੁਛ ਬੱਚਿਆਂ ਬੁੱਚਿਆਂ ਨੂੰ ਵੀ ਹੱਥੀਂ ਪਏ ਹੋਏ ਆ। ਉਹਨਾਂ ਨੇ ਕੁੜੀਆਂ ਵੀ ਨਹੀਂ ਛੱਡੀਆਂ ਸਾਡੀਆਂ, ਉਹਨਾਂ ਕੁੜੀਆਂ ਨੂੰ ਵੀ ਸੜਕ ਦੇ ਗਲੀ ਦੇ ਵਿੱਚ ਹੀ ਵੀ ਬਹੁਤ ਇੱਦਾਂ ਠੁੱਡ ਠੁੱਡ ਮਾਰੇ ਹੋਏ ਆ, ਸਾਰੀ ਗਲੀ ਨੂੰ ਪਤਾ ਹੈਗਾ ਇਹ।
ਪੁਲਿਸ ਨੂੰ ਪਤਾ ਇਹਨਾਂ ਬਾਰੇ ਵੀ ਕੀ
ਪੁਲਿਸ ਨੇ ਖੁਦ ਵੀਡੀਓ ਬਣਾਈ ਹੋਈ ਆ ਆਪ। ਪੁਲਿਸ ਵਾਲੇ ਨੂੰ ਤੇ ਆਪ ਕਹਿੰਦੇ ਸਾਡੇ ਕੋਲ ਪਿਸਟਲ ਹੈਗਾ, ਕਰੀਏ ਕੁਛ। ਪੁਲਿਸ ਵਾਲੇ ਕਹਿੰਦੇ ਅਸੀਂ ਕਿਹੜੇ ਲੋਹੇ ਦੇ ਹੈਗੇ ਜਿਹੜਾ ਅਸੀਂ ਤੁਹਾਡੇ ਇੰਨੇ 50-60 ਮੁੰਡੇ ਹੈਗੇ, ਕਹਿੰਦਾ ਆਪਾਂ ਕਿੱਥੋਂ ਵਿੱਚ ਆ ਸਕਦੇ।
ਜਦੋਂ ਪੁਲਿਸ ਆਈ ਜਦੋਂ ਪੁਲਿਸ ਮੌਕੇ ਤੇ ਆਈ ਉਦੋਂ ਵੀ?
ਮੌਕੇ 'ਤੇ ਉਹ ਪੁਲਿਸ ਦੇ ਹੁੰਦੇ ਹੀ ਤੇ ਸਾਡੇ ਤੇ ਸਿਰ ਪਾੜੇ ਉਹਨਾਂ ਨੇ, ਪੁਲਿਸ ਦੇ ਹੁੰਦੇ ਹੀ PCR ਵਾਲੇ ਆਏ ਸੀ ਤੇ PCR ਵਾਲੇ ਆਏ ਤੇ ਉਹਨਾਂ ਦੇ ਆਪਾਂ ਉਹਦੇ ਹੌਸਲੇ 'ਤੇ ਹੀ ਆਪਾਂ ਬਾਹਰ ਨਿਕਲੇ ਵੀ ਚਲੋ ਜੀ ਪੁਲਿਸ ਆ ਗਈ ਹੈ ਤੇ ਚਲੋ ਚੱਲ ਜਾਂਦੇ ਬਾਹਰ, ਹੁਣ ਤੇ ਕੋਈ ਨਹੀਂ ਗਾ। ਪੁਲਿਸ ਦੇ ਹੁੰਦੇ ਹੀ ਉਹਨਾਂ ਨੇ ਸਾਡੇ ਉੱਤੇ ਸਾਰਿਆਂ ਦੇ ਉੱਤੇ ਫੇਸ ਸਿਰ ਮੂੰਹ ਪਾੜੇ ਉਹਨਾਂ ਨੇ ਸਾਡੇ ਸਾਰਿਆਂ ਦੇ।
ਪੁਲਿਸ ਵੱਲੋਂ ਨਹੀਂ ਕੋਈ ਰੋਕ ਟੋਕ ਕੀਤੀ?
ਪੁਲਿਸ ਵੱਲੋਂ ਹਾਲੇ ਤਾਂ ਕੁਛ ਨਹੀਂ ਐਕਸ਼ਨ ਹੋਇਆ, ਬਸ ਪਰਚਾ ਪੁਰਚਾ ਤੇ ਕਰਵਾਇਆ ਹੋਇਆ ਜੀ।
ਕੀ ਕੰਮ ਕਾਰ ਕੀ ਇਹਨਾਂ ਦਾ ਕਾਰੋਬਾਰ ਹੈ?
ਕੰਮਕਾਰ ਸਰ ਉਹ ਵਿਹਲੇ ਹੈਗੇ, ਲਫੰਗੜ ਹੈਗੇ ਆ। ਕੰਮਕਾਰ ਤਿੰਨੇ ਭਰਾ ਕੋਈ ਨਹੀਂ ਕਰਦੇ, ਚਿੱਟਾ ਚੁੱਟਾ ਵੇਚਦੇ ਜੇ। ਸਾਰੀ ਗਲੀ ਨੂੰ ਪਤਾ, ਸਾਰੇ ਇੰਦਰਾ ਕਲੋਨੀ ਮਜੀਠਾ ਰੋਡ ਤੱਕ ਪਤਾ ਹੈ।
ਲੇਕਿਨ ਪੰਜਾਬ ਸਰਕਾਰ ਤੇ ਕਹਿ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ।
ਪੰਜਾਬ ਸਰਕਾਰ ਤੇ ਬਹੁਤ ਕੁਛ ਕਹਿ ਰਹੀ ਹੈ, ਤੁਹਾਡੇ ਸਾਹਮਣੇ ਹੀ ਆ ਸਰ, ਦੇਖੋ ਕੀ ਹਾਲ ਆ ਗਲੀ 'ਚ, ਬੱਚਾ ਬੱਚਾ ਤੇ ਵੇਚਦਾ ਪਿਆ ਇੱਧਰ ਗਲੀ 'ਚ ਚਿੱਟਾ। ਇਹ ਤੇ ਬਸ ਪਤਾ ਨਹੀਂ ਹੁਣ ਸਰ ਜੇਲੋਂ ਆਏ ਤੇ ਬਸ ਕਹਿੰਦੇ ਅਸੀਂ ਬਦਮਾਸ਼ ਬਣ ਗਏ ਆ। ਸਾਨੂੰ ਇਹ ਲੜਾਈਆਂ ਝਗੜੇ ਨਹੀਂ ਕਰਨੇ ਹੁੰਦੇ, ਕਿਉਂਕਿ ਅਸੀਂ ਹੈਗੇ ਫੈਮਿਲੀ ਵਾਲੇ ਬੰਦੇ।
ਗਾਂਹ ਵੀ ਖਤਰਾ ਤੁਹਾਨੂੰ?
ਗਾਂਹ ਬਿਲਕੁਲ ਖਤਰਾ ਹੀ ਖਤਰਾ ਜੀ। ਸਾਡੇ ਬੱਚੇ ਹੈਗੇ ਜਵਾਨ, ਪੜ੍ਹਨ ਪੁੜ੍ਹਨ ਜਾਂਦੇ ਸਕੂਲਾਂ ਕਾਲਜਾਂ 'ਚ, ਅਤੇ ਇਹ ਤਾਂ ਸਾਨੂੰ ਬਹੁਤ ਸਾਨੂੰ ਡਰ ਹੈਗਾ ਇਹਨਾਂ ਤੋਂ। ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਤੇ ਪੁਲਿਸ ਕਦੀ ਨਹੀਂ ਇੱਥੇ ਗੇੜਾ ਮਾਰਦੀ ਗਲੀ ਮੁਹੱਲੇ 'ਚ ਕੀ ਹੋ ਰਿਹਾ, ਕੀ ਨਸ਼ਾ ਵੇਚ ਰਿਹਾ?
ਨਾ ਜੀ ਨਾ ਜੀ ਨਾ। ਇਹ ਪਿੱਛੇ ਵੀ ਕੇਸ ਹੋਇਆ, ਫੈਕਟਰੀ ਵਾਲਾ ਵੀ ਕੇਸ ਹੋਇਆ ਸੀ ਇਹਨਾਂ ਦੇ ਉੱਤੇ। ਉਦੋਂ ਵੀ ਇਹਨਾਂ ਨੇ ਭਈਏ ਭੂਈਏ ਕੁੱਟੇ, ਪੈਸੇ ਪੂਸੇ ਖੋਹੇ ਜੀ, ਖੋਹਾ ਖੂਹਾ ਕਰਦੇ ਆ। ਅਤੇ ਆਹ ਹੁਣ ਇਹਨਾਂ ਨੇ ਦੇਖੋ ਉਹ ਵੀ ਕੇਸ ਵੀ ਕਹਿੰਦੇ ਕੋਈ ਨਹੀਂ, ਜਿੱਥੇ ਇੰਨੇ ਕੇਸ ਇੱਕ ਹੋਰ ਭੁਗਤ ਲਾਂਗੇ। ਕਹਿੰਦੇ ਸਾਡੇ 'ਤੇ ਪਹਿਲੀ ਵਾਰੀ ਥੋੜ੍ਹਾ ਕੇਸ ਹੋਣਾ, ਸਾਡਾ ਤਾਂ ਕਹਿੰਦੇ ਆਉਣ ਜਾਣ ਹੀ ਲੱਗਾ ਰਹਿੰਦਾ, ਸਾਡਾ ਤਾਂ ਘਰ ਹੈਗਾ ਜੇਲ੍ਹ।
ਉਹਨਾਂ ਨੂੰ ਪੁਲਿਸ ਦਾ ਡਰ ਡੁਰ ਨਹੀਂ?
ਪੁਲਿਸ ਦਾ ਮਾਸਾ ਨਹੀਂ ਡਰ ਹੈਗਾ। ਜੇ ਪੁਲਿਸ ਦਾ ਡਰ ਹੋਵੇ ਤਾਂ ਐਕਸ਼ਨ ਨਾ ਕਰੇ। ਹੁਣ ਮੈਂ ਵੀ ਜਵਾਨ ਮੁੰਡਾ, ਮੇਰਾ ਵੀ ਜੀਅ ਕਰਦਾ ਮੈਂ ਵੀ ਦਾਤਰ ਫੜ ਕੇ ਜਿੱਦੀ ਮਰਜ਼ੀ ਧੌਣ ਲਾ ਦਾਂ, ਲੇਕਿਨ ਸਾਡੇ ਕੋਲ ਇਹ ਚੀਜ਼ਾਂ ਹੈ ਹੀ ਨਹੀਂ, ਆਪਾਂ ਇਹ ਕੰਮ ਕਰਨੇ ਨਹੀਂ ਆ।
ਹੁਣ ਕੀ ਮੰਗ ਕਰਦੇ?
ਮੰਗ ਇਹੋ ਹੀ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
CCTV ਹੈਗੀ?
CCTV ਹੈਗੀ ਆ ਜੀ।
ਕੀ ਉਹਦੇ ਵਿੱਚ ਆਇਆ ਸਾਰਾ?
ਉਹਦੇ ਵਿੱਚ ਇਹੋ ਹੀ ਹੈ ਵੀ ਸਾਡੇ ਬੂਹੇ ਭੰਨਦੇ ਪਏ, 50-60 ਮੁੰਡੇ ਆ, ਦੇ ਬੋਤਲਾਂ ਦੇ ਬੋਤਲਾਂ ਕੱਚ ਦੀਆਂ ਮਾਰਦੇ ਪਏ ਆ ਸਾਡੇ ਉੱਤੇ। ਇਹਨਾਂ ਨੇ ਬਹੁਤ ਕੁਰਸੀਆਂ ਕਾਰਸੀਆਂ ਚਲਾਈਆਂ ਹੋਈਆਂ।
ਭੋਲੀ।
ਕੀ ਮਾਮਲਾ ਜੀ ਸਾਰਾ?
ਮਾਮਲਾ ਇਹ ਹੈ ਕਿ ਸਾਡੇ ਲਾਗੇ ਗੁਆਂਢੀਆਂ ਦਾ ਫੰਕਸ਼ਨ ਸੀ।
ਹਾਂਜੀ।
ਮੇਰੀ ਕੰਧ ਨਾਲ ਕੰਧ ਲੱਗਦੀ, ਠੀਕ ਹੈ। ਤੇ ਇਹਨਾਂ ਨੇ ਕੀ ਕੀਤਾ, ਜੇਠ ਮੇਰਾ ਕੰਮ ਤੋਂ ਆਇਆ ਵਾ, ਉਹਨਾਂ ਨੇ ਕਿਹਾ ਵੀ ਤੁਸੀਂ ਗੋਲੀ ਨਾ ਚਲਾਓ, ਤਾਂ ਨੂੰ ਫਾਇਰਿੰਗ ਨਾ ਕਰੋ, ਬੱਚੇ ਕੋਠੇ ਦੇਖਣ ਦੇ ਆ। ਤੇ ਇਹਨੇ ਮੁੰਡੇ ਨੇ ਫੜ ਕੇ ਤੇ ਗਾਲ ਕੱਢਤੀ ਉਹਨਾਂ ਨੂੰ, ਠੀਕ ਹੈ। ਬਾਅਦ ਵਿੱਚ ਮੇਰੇ ਘਰ ਵਾਲਾ ਤੇ ਮੇਰਾ ਬੇਟਾ ਛਡਵਾਉਣ ਗਏ ਉਹਨਾਂ ਨੂੰ। ਇਹਨਾਂ ਨੇ ਕੀ ਕੀਤਾ, ਉਹਨਾਂ ਨੂੰ ਵੀ ਫੜ ਲਿਆ। ਇਹਨਾਂ ਨੇ ਦਵਾ ਦਵ ਢਾਹ ਲਿਆ ਥੱਲੇ, ਉਹਨਾਂ ਨੇ ਮਾਰਨੇ ਸ਼ੁਰੂ ਕਰਤੇ ਕੜੇ ਕੜੇ ਮਾਰੇ, ਫਿਰ ਇਹਨਾਂ ਨੇ ਵੱਟੇ ਮਾਰੇ, ਫਿਰ ਇਹਨਾਂ ਨੇ ਸ਼ਰਾਬ ਦੀਆਂ ਪੇਟੀਆਂ ਭਰੀਆਂ ਇਹਨਾਂ ਦੇ ਕੋਲ ਸੀ, ਇਹਨਾਂ ਨੇ ਬੋਤਲਾਂ ਭਰੀਆਂ ਭਰੀਆਂ ਸਾਡੀਆਂ ਮਾਰਿਆ, ਬੂਹਿਆਂ ਨੂੰ ਮਾਰਿਆ ਇਹਨਾਂ ਨੇ, ਬਾਰੀਆਂ ਨੂੰ ਮਾਰਿਆ। ਸਾਡੇ ਬੂਹਿਆਂ ਦੀਆਂ ਵੀਡੀਓ ਮੈਂ ਤੁਸੀਂ ਦੇਖ ਸਕਦੇ ਜੀ, ਠੀਕ ਹੈ। ਫਿਰ ਇਹਨਾਂ ਨੇ ਕੀ ਕੀਤਾ, ਸਾਡੀਆਂ ਜਨਾਨੀਆਂ ਕੱਲੀਆਂ ਅੰਦਰ ਹੀ, ਅਸੀਂ ਬਾਹਰ ਮੁੰਡੇ ਨੂੰ ਬਚਾਉਂਦੇ ਬਚਾਉਂਦੇ ਪਰਲੇ ਕਹੇ ਦੇ ਘਰ ਵਾੜਿਆ ਲਾਗੇ ਗੁਆਂਢੀਆਂ ਦੇ। ਇਹ ਆਣ ਕੇ ਕੁੜੀਆਂ ਦੇ ਹੱਥੀਂ ਪੈਣ ਲੱਗ ਪਏ ਅੰਦਰ। ਫਿਰ ਮੁੜ ਕੇ ਇਹਨਾਂ ਨੇ ਕੀ ਕੀਤਾ, ਕਿਰਪਾਨਾਂ ਲੈ ਕੇ ਮੁੜ ਕੇ ਭੱਜ ਗਏ ਪਿਆ ਉਹ ਲਲਕਾਰਾ। ਜੇਠ ਮੇਰੇ ਨੂੰ ਇਹਨਾਂ ਪਿਸਤੌਲ ਦਿਖਾਈ ਆ। ਜੇਠ ਮੇਰੇ ਨੂੰ ਆਂਦੇ ਵੀ ਤੈਨੂੰ ਹੁਣ ਗੋਲੀ ਮਾਰਨੀ ਅਸੀਂ। ਇਹਨਾਂ ਸਾਰੇ ਗੋਲੀ ਦਿਖਾ ਕੇ ਪਿਸਤੌਲ ਵਿਖਾਈ ਇਹਨਾਂ। ਫਿਰ ਇਹਨਾਂ ਹਵਾਈ ਫਾਇਰ ਕੀਤੇ ਦੋ ਵਾਰੀ, ਉਹ ਲਾਗੇ ਗੁਆਂਢੀਆਂ ਦੀ ਕੰਧ 'ਚ ਵੱਜੇ ਆ। ਉਹ ਵੀ ਤੁਹਾਨੂੰ ਮੈਂ ਮੇਨ ਦਿਖਾ ਦਿੰਨੀ ਆ ਉੱਥੋਂ।
ਪੁਲਿਸ ਆਈ ਮੌਕੇ ਤੇ, ਕੀ ਗੱਲ ਹੋਈ?
ਮੌਕੇ ਤੇ ਆਈ, PCR ਵਾਲੇ ਆਏ ਆ, ਉਹਨਾਂ ਦੇ ਸਾਹਮਣੇ ਹੀ ਇਹ ਸਾਡੇ ਬੰਦਿਆਂ ਨੂੰ ਧੂਈ ਜਾਂਦੇ, ਗੋਲੀ ਕੜੇ ਮਾਰੀ ਜਾਂਦੇ ਪਏ ਆ। ਅਸੀਂ ਫਿਰ ਵੀ ਨਹੀਂ ਉਹਨਾਂ ਨੂੰ ਕੁਛ ਕਿਹਾ। ਫਿਰ ਵੀ ਸਾਡੀਆਂ ਜਨਾਨੀਆਂ ਆਪਣੇ ਬੰਦਿਆਂ ਨੂੰ ਫੜ ਫੜ ਛੁਡਵਾਉਣੀਆਂ ਵਾ। ਫਿਰ ਵੀ ਸਾਡਾ ਮੇਰਾ ਬੇਟਾ ਗਿਆ ਗਾੜੀ, ਫਿਰ ਮੇਰਾ ਛੋਟਾ ਜੇਠ ਗਿਆ, ਸ਼ੰਮੀ ਗਿਆ ਸਾਡਾ, ਮੇਰਾ ਦਿਓਰ, ਮੇਰਾ ਮਾਮਾ ਸਹੁਰਾ ਆਇਆ ਵਾ, ਉਹ ਆਪਣੇ ਬੱਚਿਆਂ ਦਾ ਵੇਖਣ ਆਇਆ ਤੇ ਉਹਨਾਂ ਨੇ ਉਹਨਾਂ ਨੂੰ ਵੀ ਫੜ ਕੇ ਇੱਟ ਉਹਦੀ ਅੱਖ ਤੇ ਮਾਰਤੀ ਆ।
PCR ਵਾਲੇ ਆਏ ਮੌਕੇ ਤੇ?
PCR ਵਾਲੇ ਮੌਕੇ ਤੇ ਆਏ ਆ, ਪਰ ਉਹਨਾਂ ਨੇ ਕੋਈ ਨਹੀਂ ਉਹਨਾਂ ਦੀ ਸੁਣਵਾਈ ਹੋਈ। ਮੌਕੇ ਤੇ ਆਣ ਕੇ ਉਹਨਾਂ ਨੇ ਪੁਲਿਸ ਵਾਲਿਆਂ ਨੂੰ, PCR ਵਾਲਿਆਂ ਨੂੰ ਕਿਹਾ ਵੀ ਤੁਸੀਂ ਵੀ ਚੱਲ ਜਾਓ, ਨਹੀਂ ਤੇ ਮੈਂ ਤੁਹਾਡੇ ਗੋਲੀ ਮਾਰ ਦਾਂਗਾ। ਫਿਰ ਪੁਲਿਸ ਵਾਲਿਆਂ ਨੇ ਆਪਣੇ PCR ਵਾਲਿਆਂ ਨੇ ਪਿਸਤੌਲ ਕੱਢੀ ਆ ਤੇ ਉਹ ਫਿਰ ਦੌੜ ਗਏ ਸਾਰੇ। ਫਿਰ ਦੌੜ PCR ਵਾਲਿਆਂ ਨੇ ਫਿਰ ਫੋਨ ਉਹਨਾਂ ਨੇ ਆਪਣੀ
ਪੁਲਿਸ ਦਾ ਥੀ ਪੁਲਿਸ ਦਾ ਥੀ ਪਿਆ।
ਹੱਥੀਂ ਪਏ ਪੁਲਿਸ ਦੇ?
ਰਿਵਾਲਵਰ ਕੱਢੇ। ਹਾਂ, ਉਹਨਾਂ ਦੀ ਵੀ ਬਾਂਹ ਤੇ ਸੱਟ ਲੱਗੀ ਹੋਈ, PCR ਵਾਲੇ ਦੋਨੋਂ ਬੰਦੇ ਸੀ ਉਹ ਵੀ ਮੁਲਾਜ਼ਮ।
ਇਹ ਕੰਮ ਕੀ ਕਰਦੇ ਜੀ?
ਕੰਮ ਇਹ ਕੁਛ ਨਹੀਂ ਕਰਦੇ, ਇਹ ਚਿੱਟਾ ਵੇਚਦੇ ਜੀ, ਚਿੱਟਾ ਵੇਚਦੇ। ਨਾਲ ਆ ਕਵਲ ਦਾ ਮੁੰਡਾ ਮੇਨ ਹੈੱਡ ਵਾ। ਇਹ ਕੋਈ ਕੁੜੀ ਕਿਸੇ ਦੀ ਕੱਢ ਕੇ ਲਿਆਉਂਦੇ, ਇਹ ਤਾਂ ਵੀ ਆਪਣੇ ਘਰ ਵਾੜ ਕੇ ਰਾਤ ਰੱਖਦੇ, ਦਿਨੇ ਲਵ ਮੈਰਿਜ ਕਰਵਾ ਦਿੰਦੀ ਆ।
ਠੀਕ ਹੈ, ਤੇ ਚਿੱਟਾ ਵੇਚਦੇ ਸ਼ਰੇਆਮ, ਮੈਂ ਕੰਧ ਥਾਣੀ ਖੁਦ ਵੇਹਨੀ ਇਹਨਾਂ ਨੂੰ। ਇਹਨਾਂ ਨੂੰ ਅਜੇ ਤੱਕ ਨਹੀਂ ਕੋਈ ਕਾਬੂ ਕੀਤਾ। ਮੈਂ ਉੱਤੋਂ ਵੇਖਦੀ ਹਾਂ, ਮੈਨੂੰ ਸਗੋਂ ਕਹਿਣਗੇ ਭਾਬੀ ਤੂੰ, ਮੈਂ ਕਿਹਾ ਤੁਸੀਂ ਆਪਣੇ ਸਿਰ ਤੇ ਕਰਦੇ ਜੇ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਸਾਡੇ ਬੱਚੇ ਤੁਹਾਨੂੰ ਕੁਛ ਨਹੀਂ ਕਹਿੰਦੇ, ਅਸੀਂ ਤਾਂ ਸਿਰਫ ਆਪਣੇ ਕੋਠੇ ਖਲੋਨੇ ਆ। ਇਹਨਾਂ ਨੂੰ ਡਰ ਇਹ ਵਾ ਵੀ ਇਹ ਖਰਿਆ ਸਾਡੀਆਂ ਸ਼ਿਕਾਇਤਾਂ ਪੁਲਿਸ ਵਾਲਿਆਂ ਨੂੰ ਲਾਉਂਦੇ, ਸਾਨੂੰ ਕੀ ਲੋੜ ਪਈ ਲਾਉਣ ਦੀ।
ਤੁਹਾਨੂੰ ਕਿੰਨਾ ਖਤਰਾ ਇਹਨਾਂ ਕੋਲ?
ਸਾਨੂੰ ਬਹੁਤ ਖਤਰਾ, ਮੇਰਾ ਬੇਟਾ ਵੀ ਜਾਂਦਾ, ਮੇਰੇ ਘਰ ਦੇ ਸਾਰੀ ਫੈਮਿਲੀ ਜਾਂਦੀ ਕੰਮਾਂ ਤੇ, ਮੁੰਡੇ ਸਾਡੇ, ਸਾਨੂੰ ਖਤਰਾ ਹੀ ਖਤਰਾ ਵਾ। ਕੋਈ ਕੱਲ੍ਹ ਨੂੰ ਗੱਲਬਾਤ ਹੋਵੇ, ਕਾਰਵਾਈ ਕਰਨ ਇਹਨਾਂ ਤੇ ਕੀਤੀ ਜਾਵੇ। ਇਹ ਦੋ ਘਰ ਹੈਗੇ ਜੀ, ਇੱਕ ਸ਼ਮੀ ਲਾਗੇ ਕਵਲ ਦਾ ਮੁੰਡਾ ਜੇ, ਇਹ ਤਿੰਨ ਭਰਾ ਇਹ ਜੇ, ਸੂਰਜ, ਵਿਸ਼ਾਲ, ਪੰਕਿਤ।
ਕੀ ਮੰਗ ਕਰਦੇ ਹੁਣ?
ਮੰਗ ਇਹ ਕਰਦੇ ਮੈਨੂੰ ਇਨਸਾਫ ਮਿਲਿਆ ਜਾਵੇ। ਮੇਰੇ ਬੇਟੇ ਦੇ ਸੱਟ ਆ, ਮੇਰੇ ਸਾਰੇ 5-6 ਜੀ ਘਰ ਦੇ, ਇਹਨਾਂ ਨੇ ਤਿੰਨ ਛ ਟਾਂਕੇ, 22 22 ਟਾਂਕੇ, 18 18 ਟਾਂਕੇ ਲੱਗੇ। ਮੈਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਪੁਲਿਸ ਦੇਣ ਦੀ।
ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਹੈਗੀ ਹੈ, ਹੈਗੀ।
ਸੀਡੀ ਹੈਗੀ ਹੈ ਮੇਰੇ ਕੋਲ, ਵੀਡੀਓ ਹੈਗੀਆਂ, ਮੈਂ ਸਾਰਾ ਕੁਝ ਦਿਖਾਵਾਂਗੀ ਜਿੱਦਾਂ ਇਹਨਾਂ ਨੇ ਗੇਟ ਤੋੜਿਆ ਮੇਰਾ। ਬਾਕੀ ਜੋ ਵੀ ਕਾਰਵਾਈ ਹੈ ਤੇ ਇਹ ਮੇਰੀ ਕੀਤੀ ਜਾਵੇ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਇਹਨਾਂ ਨੂੰ ਮੈਨੂੰ ਖਤਰਾ ਹੀ ਖਤਰਾ। ਕਦੀ ਇਹ ਗੁਆਂਢੀਆਂ ਦੇ ਕਿਸੇ ਦੀ ਕੁੜੀ ਦੇ ਵਾਲ ਖਿੱਚ ਕੇ ਅੰਦਰ ਸੁੱਟ ਲੈਂਦੇ, ਕਿਸੇ ਦੀ LCD ਤੋੜ ਦਿੰਦੇ ਆ। ਆਹ ਤੀਜਾ ਚੌਥਾ ਚਾਂਸ ਵਾ, ਇਹਨਾਂ ਨੇ 88 ਫੁੱਟ ਤੇ ਵੀ ਬੰਦਾ ਭਈਏ ਦੇ ਪੈਸੇ ਖੋਹ ਕੇ ਉਹਦੀਆਂ ਬਾਹਾਂ ਵੱਢ ਆਏ ਆ। ਥੋੜ੍ਹੇ ਦਿਨ ਹੋ ਗਏ ਇਹਨਾਂ ਨੇ ਫੈਕਟਰੀ ਦੇ ਵਿੱਚ ਵੀ ਇੱਥੇ ਮੁੰਡਾ ਭਈਆ ਵੱਢਤਾ ਵਾ, ਉਹਦੇ ਕੋਲ ਫੋਨ ਖੋਹ ਲਿਆ ਵਾ, ਮੁੰਡੇ ਦੋ ਜਾਣਿਆਂ ਨੂੰ ਸੱਟਾਂ ਲਾਈਆਂ, ਪਰ ਉਦੋਂ ਵੀ ਨਹੀਂ ਕੋਈ ਇਨਸਾਫ ਉਹਨਾਂ ਨੂੰ ਮਿਲਿਆ। ਇਹਨਾਂ ਨੇ ਖੂਨ ਮੋਢਿਆਂ ਤੇ ਬਹੁਤ ਚੜਿਆ ਹੋਇਆ ਵਾ।
ਥਾਣੇ ਆਇਓ, ਕੀ ਪੁਲਿਸ ਨੇ ਮੰਗ ਕੰਮ ਕੀਤਾ ਹੈ?
ਉਹ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ, ਤੁਹਾਨੂੰ ਇਨਸਾਫ ਮਿਲਿਆ ਜਾਏਗਾ, ਪਰ ਅਜੇ ਕੋਈ ਮੈਨੂੰ ਇਨਸਾਫ ਨਹੀਂ ਮਿਲਣ ਦਾ।
ਲੇਕਿਨ ਜਿਹੜੇ ਪੁਲਿਸ ਕਮਿਸ਼ਨਰ ਨੇ, ਪੁਲਿਸ ਹੈ, ਡੀਜੀਪੀ ਹੈ, ਮੁੱਖ ਮੰਤਰੀ, ਉਹ ਤਾਂ ਕਹਿ ਰਹੇ ਵੀ ਜਿਹੜਾ ਨਸ਼ਾ ਵੇਚ ਉਹਨਾਂ ਘਰ ਢਾਏ ਜਾ ਰਹੇ ਨੇ, ਸਾਰੇ ਕਹਿ ਰਹੇ।
ਅਜੇ ਇੱਧਰ ਮੇਰੀ ਗਲੀ ਦੇ ਵਿੱਚ ਅਜੇ ਤੱਕ ਕੋਈ ਨਹੀਂ ਆਇਆ ਵੀ। ਇਹਨਾਂ ਦਾ ਘਰ ਨਹੀਂ ਟੱਟਣ ਡਿਆ, ਇਹਨਾਂ ਦੇ ਘਰ ਨਵੀਆਂ ਤੋਂ ਨਵੀਆਂ ਚੀਜ਼ਾਂ ਬਣ ਕੇ ਆਉਣ ਡੀਆਂ ਵਾ। ਮਹੀਨੇ ਬਾਅਦ ਕੋਈ ਗੱਡੀ ਆ ਗਈ, ਕਿਸੇ ਦਾ ਮੋਟਰਸਾਈਕਲ ਚੁੱਕ ਲਿਆਏ, ਕਿਸੇ ਦੀ ਇਹਨਾਂ ਨੇ ਫੋਨ ਖੋਹ ਲਿਆਉਂਦੇ ਆ। ਪੁਲਿਸ ਆਉਂਦੀ ਹੈ, ਪੁਲਿਸ ਹੋ ਕੇ ਚਲ ਜਾਂਦੀ ਇਹਨਾਂ ਦੇ ਘਰ, ਕੋਈ ਇਹਨਾਂ ਦੀ ਕਾਰਵਾਈ ਨਹੀਂ ਕਰਨ ਦੇ।
ਪੁਲਿਸ ਕਮਿਸ਼ਨਰ ਨੂੰ ਕੀ ਕਹਿਣਾ ਚਾਹੋਗੇ?
ਹੁਣ ਉਹ ਮੈਨੂੰ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ, ਵੈਸੇ ਤੁਸੀਂ ਆਪਣੇ ਘਰ ਜਾਓ। ਅਜੇ ਮੈਨੂੰ ਇਨਸਾਫ ਕੋਈ ਨਹੀਂ ਮਿਲਣ ਡਿਆ, ਕੋਈ ਅਜੇ ਆਈ ਨਹੀਂ, ਕਾਰਵਾਈ ਨਹੀਂ ਇਹਨਾਂ ਤੇ ਹੋਣ ਡਈ।
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਕਿਹੜਾ ਇਲਾਕਾ ਹੈ?
ਇੰਦਰਾ ਕਲੋਨੀ ਰਹਿੰਦੇ ਅਸੀਂ।
ਕੀ ਮਾਮਲਾ ਹੈ ਸਾਰਾ?
ਭਾਜੀ, ਰਾਤੀ ਮੈਂ ਕੰਮ ਤੋਂ ਆਉਂਦਿਆ ਹਾਂ, ਉਹ ਸਾਡੇ ਗੁਆਂਢ ਹੀ ਆ, ਉਹ ਕੀ ਉਹਨੂੰ ਕਹਿੰਦੇ ਨਾ, ਡੀਜੇ ਡੂਜੇ ਲਾਏ ਸੀ ਅਤੇ ਚਲੋ ਡੀਜੇ ਲਾਏ, ਚਲੋ ਰੌਣਕ ਮੇਲਾ ਆਪਣਾ ਕਹਿੰਦੇ ਠੀਕ ਹੈ, ਪਰ ਉਸ ਤੋਂ ਬਾਅਦ ਇਹ ਗੋਲੀਆਂ ਚਲਾਉਂਦੇ ਸੀ। ਮੈਂ ਇਹਨਾਂ ਨੂੰ ਖਿਲਾਰ ਕੇ ਮੈਂ ਕਿਹਾ, ਮੈਂ ਬਾਈ ਤੁਸੀਂ ਇੱਦਾਂ ਕਰੋ ਵੀ ਆਪਣਾ ਗੋਲੀਆਂ ਨਾ ਚਲਾਓ, ਉਸ ਤਰ੍ਹਾਂ ਆਪਣਾ ਜਿਹੜਾ ਤੁਸੀਂ ਕਰਨਾ ਤੁਸੀਂ ਰੌਣਕ ਮੇਲਾ ਕਰੋ। ਉਹਨਾਂ ਨੇ ਰੋਕ ਖਿਲਾਰ ਕੇ ਅਤੇ ਉਸ ਵੇਲੇ ਥਾੜ ਥਾੜ ਮਾਰਨ ਲੱਗ ਪਏ ਆ। ਉਹ ਪਿੱਛੇ ਸਾਡੇ ਮੇਰਾ ਪਰਿਵਾਰ ਸੀ ਪਿੱਛੇ ਵੀ ਸਾਰੇ, ਉਹ ਮੈਨੂੰ ਛਡਾਉਣ ਵੀ ਆਏ, ਉਹਨਾਂ ਨੂੰ ਵੀ ਮਾਰਨ ਲੱਗ ਪਏ ਆ। ਛੋਟਾ ਬ੍ਰਦਰ ਹੈ ਮੇਰਾ, ਆਹ ਵੀ ਬ੍ਰਦਰ, ਮਾਮਾ ਜੀ ਆ, ਬੱਚੇ ਸਾਡੇ ਸਾਰੇ, ਫੈਮਿਲੀ ਸਾਡੀ ਜਿੰਨੇ, ਉਹ ਨਸ਼ੇ ਨਾਲ ਪੂਰੇ ਟੁੱਟ ਹੋਏ ਪਏ ਸੀ।
ਫੈਮਿਲੀ ਵਾਲੇ ਜਿੰਨੇ ਆਏ ਆ ਸਾਰਿਆਂ ਦੇ ਉੱਪਰ।
ਸਾਡੇ ਤੇ ਇੱਟਾਂ ਰੋੜੇ ਇੰਨੇ ਚਲਾਏ ਆ, ਕਿਤੇ ਕੁਰਸੀਆਂ ਚਲਾਈਆਂ, ਇੰਨਾ ਬੁਰਾ ਹਾਲ ਕੀਤਾ।
ਕਿੰਨੇ ਜਾਣੇ ਸੀ?
ਕੀ ਕਾਰਨ ਕੀ ਹੈ ਜੀ, ਕਿਉਂ ਲੜਾਈ ਝਗੜਾ?
ਇਹਨਾਂ ਦੇ ਇੰਨੇ ਪਰਚੇ ਹੈਗੇ ਤੇ ਇਹਨਾਂ ਨੂੰ ਕੈਸ਼ ਕਿਉਂ ਨਹੀਂ ਕਰਦੀ ਪੁਲਿਸ ਵੀ?
ਭਾਜੀ ਅਸੀਂ ਤਾਂ ਇਹਨਾਂ ਨੂੰ ਕਾਰਨ ਕੋਈ ਨਹੀਂ ਕਾਰਨ, ਅਸੀਂ ਤਾਂ ਇਹੀ ਗੱਲ ਸਮਝਾਈ ਹੈ ਵੀ ਬਈ ਗਲੀ 'ਚ ਐਸਾ ਗੋਲੀ ਗਾਲੀ ਨਾ ਚਲਾਓ, ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਵੀ ਬੱਚੇ ਬੁੱਚੇ ਕਿਸੇ ਦੇ ਵੱਜ ਵੁੱਜ ਜਾਊ ਕਿਤੇ। ਉਹ ਸਾਰੇ ਨਸ਼ੇ ਜਿੰਨੇ ਟੁੱਟ ਹੋਏ ਪਏ, ਸਾਰੇ ਸਾਰੇ ਆਣ ਕੇ ਪੈ ਗਏ ਵੀ ਤੂੰ ਕਿਹਾ ਕਿਉਂ ਆ ਸਾਨੂੰ।
ਗੋਲੀ ਚਲਾਈ ਜਾਂਦੇ ਆ।
ਜਿਹੜੀ ਗੋਲੀ ਚਲਾਈ ਹੈ ਉਹ ਅਸਲਾ ਲਾਇਸੈਂਸੀ ਹੈ ਕਿ ਜਾਂ ਦੋ ਨੰਬਰ?
ਨਹੀਂ ਜੀ ਨਹੀਂ, ਉਹ ਨਜਾਇਜ਼ ਨਜਾਇਜ਼ ਦੋ ਨੰਬਰ ਹੀ ਹੈਗੀ ਇਹਨਾਂ ਕੋਲ।
ਇਹ ਦੋ ਨੰਬਰ ਹੀ ਹੈਗੇ।
ਇਹ ਅੱਗੇ ਵੀ ਪੁਲਿਸ ਵਾਲਿਆਂ ਨੂੰ ਕਾਫੀ ਹਾਂ।
ਇਹ ਖੋਹਾਂ ਖੂਹਾਂ ਕਰਦੇ, ਚੋਰੀਆਂ ਚਾਰੀਆਂ।
ਕਿੰਨੀਆਂ ਗੋਲੀਆਂ ਚਲਾਈਆਂ, ਕਿੰਨੇ ਫਾਇਰ?
ਮੈਨੂੰ 8-10 ਫਾਇਰ ਕੀਤੇ ਇਹਨਾਂ ਨੇ, ਤਾਂ ਹੁਣ ਪਤਾ ਨਹੀਂ ਇਹਨਾਂ ਨੇ ਕਿੱਥੇ ਕਿੱਥੇ ਸੁੱਟ ਦਿੱਤੇ ਆ ਉਹ। ਸਾਨੂੰ ਤੇ ਇੱਕ ਜਿਹੜਾ ਲੱਭਾ ਸੀ ਤੇ ਉਹੀ ਫੜਾ ਆਏ ਉਹਨਾਂ ਨੂੰ ਜਾ ਕੇ ਥਾਣੇ। ਭਾਜੀ ਕਿੰਨੇ ਜਣੇ ਹੈਗੇ ਹੁਣ ਕਿਹਨੂੰ ਦੱਸਾਂ ਜੀ।
ਕਿੰਨਾਂ ਦੇ ਘਰੇ ਆਏ ਸੀ, ਕੀ ਨਾਮ ਸੀ?
ਆ ਨਾਲ ਹੀ ਵਿਸ਼ਾਲ ਉਹਨਾਂ ਦੇ, ਸਾਡੇ ਗੁਆਂਢੀ ਆ ਉਹ, ਉਹਨਾਂ ਦੇ। ਉਹ ਅੱਗੇ ਵੀ ਇਸ ਤਰ੍ਹਾਂ ਹੀ ਹਰ ਕੋਈ ਦੂਜੇ ਤੀਜੇ ਦਿਨ ਹੀ ਉਹ ਆਪਣਾ ਕਈ ਫੰਕਸ਼ਨ ਕਰਦੇ ਆ, ਉਹ ਕਦੀ ਗੋਲੀਆਂ ਚਲਾਉਣ ਲੱਗ ਪੈਂਦੇ ਨਾਲੋਂ ਨਾਲ ਹੀ।
ਉਹ ਹਰ ਵਾਰੀ ਫਾਇਰਿੰਗ ਕਰਦੇ ਆ। ਮਹੀਨੇ ਬਾਅਦ ਇਹਨਾਂ ਦਾ ਬਰਥਡੇ ਆਇਆ ਹੁੰਦਾ ਤੇ।
ਕੀ ਮੰਗ ਕੀ ਕਰਦੇ?
ਮੰਗ ਭਾਈ ਸਾਨੂੰ ਇਨਸਾਫ ਚਾਹੀਦਾ, ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ।
ਕਿੰਨੇ ਜਣਿਆਂ ਸੱਟਾਂ ਲੱਗੀਆਂ ਨੇ?
ਭਾਈ ਸਾਡਾ ਸਾਰਾ ਪਰਿਵਾਰ ਹੀ ਆ, ਘੱਟ ਤੋਂ ਘੱਟ 8-10 ਜਣੇ ਅਸੀਂ ਹੈਗੇ ਆ।
CCTV ਹੈਗੀ?
ਹਾਂਜੀ ਹਾਂਜੀ, ਸਾਡੇ ਕੋਲ ਹੈਗੀ ਹੈ ਜੀ।
ਉਹਦੇ ਵਿੱਚ ਨਾ ਡੀਜੇ ਤੋਂ ਬੰਦ ਕਰਾਉਣ ਤੋਂ ਲੈ ਕੇ ਇੱਕ ਝਗੜਾ ਹੋਇਆ ਸੀ ਇੰਦਰਾ ਕਲੋਨੀ ਵਿੱਚ। ਉਹਦੇ ਵਿੱਚ ਜਿਹੜੇ ਵੀ FIR lodge ਕਰ ਦਿੱਤੀ ਗਈ ਹੈ। ਉਹਦੇ ਵਿੱਚ ਜਿਹੜੇ ਅਸੀਂ ਰੇਡ ਕਰ ਰਹੇ ਹਾਂ ਤੇ ਦੋਸ਼ੀਆਂ ਨੂੰ ਜਲਦੀ ਹੀ ਪਕੜ ਲਿਆ ਜਾਵੇਗਾ ਜੀ।